ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Sandhu Farm YouTube channel ਤੇ Facebook page. ਅੱਜ ਦੀ ਵੀਡੀਓ ਦੇ ਵਿੱਚ ਮੈਂ ਬਾਈ ਮੋਨੂ ਦੇ ਕੋਲੇ ਆਇਆ ਸੀ ਸਿਰਸਾ, ਤੇ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੁਹਾਡੀ, ਤੇ ਨਾਲ ਹੀ ਇਹਨਾਂ ਨੂੰ Accuvance ਦੀ ਜਿਹੜੀ ਡਿਸਟ੍ਰੀਬਿਊਟਰਸ਼ਿਪ ਇਹਨਾਂ ਕੋਲੇ ਜੀ ਕੰਮ ਕਰ ਰਹੇ ਨੇ ਪਹਿਲਾਂ ਤੋਂ, ਤੇ ਡਿਸਟ੍ਰੀਬਿਊਟਰਸ਼ਿਪ ਹੈ ਜੀ ਇਹਨਾਂ ਕੋਲੇ ਸ੍ਰੀ ਵਾਸਤੂ ਕੇਂਦਰਾਂ ਦੇ ਨਾਮ ਦੇ ਉੱਪਰ ਸਿਰਸਾ ਹਰਿਆਣਾ ਦੇ ਵਿੱਚ, ਤੇ ਹਰਿਆਣਾ ਰਾਜਸਥਾਨ ਦੇ ਵਿੱਚ ਇਹਨਾਂ ਦੀ ਸਪਲਾਈ ਚੱਲਦੀ ਹੈ ਜੀ। ਜੇਕਰ ਕਿਸੇ ਨੇ ਵੀ ਕੋਈ Accuvance ਦਾ ਸੀਮਨ ਖਰੀਦਣਾ ਹੈ ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ। ਇਹਨਾਂ ਦੇ ਆਪਾਂ ਮੋਬਾਈਲ ਨੰਬਰ ਜਿਹੜੇ ਉਹ ਸਕਰੀਨ ਦੇ ਉੱਪਰ ਚਲਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਕਨਫਰਮ ਕਰੋ।
ਮੇਰਾ ਨਾਮ ਮੋਨੂ ਸ਼ਰਮਾ ਜੀ, ਸਿਰਸਾ ਹਰਿਆਣਾ ਤੋਂ, ਤੇ ਮੋਬਾਈਲ ਨੰਬਰ ਹੈਗਾ ਆਪਣਾ 8295425409।
ਠੀਕ ਹੈ ਜੀ।
ਹਾਂਜੀ।
Accuvance ਦੀ ਸਪਲਾਈ ਜਿਹੜੀ ਉਹ ਤੁਹਾਡੇ ਕੋਲੇ ਪਹੁੰਚ ਗਈ ਹੈ ਨਾ ਜੀ?
ਹਾਂਜੀ।
ਉਹਦੇ ਚ HF jersey,
HF jersey, Murrah ਤੇ ਆਪਣੇ ਸੁਪਰ ਸਾਇਰ।
ਠੀਕ ਹੈ।
ਸਾਰੇ ਬੁੱਲ ਅਵੇਲੇਬਲ ਹੈ।
ਠੀਕ ਹੈ, ਸੁਪਰ ਸਾਇਰ ਵੀ ਆ ਗਿਆ।
ਹਾਂਜੀ।
ਸਾਰੇ ਬੁੱਲ ਇਹਨਾਂ ਕੋਲ ਅਵੇਲੇਬਲ ਨੇ ਜੀ। ਤੇ ਤੁਹਾਡਾ ਰੂਟ ਕਿਹੜੇ ਕਿਹੜੇ ਸਾਈਡ ਦਾ, ਥੋੜਾ ਜਿਹਾ ਹਿੰਦੀ ਚ ਭਾਵੇਂ ਦੱਸ ਦਿਓ, ਤੁਹਾਡੇ ਏਰੀਆ 'ਚ ਵੀਡੀਓ ਦੇਖਣੀ ਜਿਵੇਂ ਲੋਕਾਂ ਨੇ।
ਤੇ ਰੂਟ ਆਪਣੇ ਲਗਭਗ ਸਿਰਸਾ ਜ਼ਿਲ੍ਹਾ, ਫਤਿਹਾਬਾਦ, ਡੱਬਵਾਲੀ, ਐਲਨਾਬਾਦ, ਤੇ ਆਪਣੇ ਬਾਈ ਜੀ ਹੋਰ ਜਾਂਦੇ ਨੇ ਰਾਜਸਥਾਨ ਦੇ ਵਿੱਚ ਜੋਧਪੁਰ, ਨਾਗੌਰ ਤੇ ਹਨੂਮਾਨਗੜ੍ਹ ਸਾਈਡ, ਐਲਨਾਬਾਦ ਸਾਈਡ ਸਾਰਾ ਕਰਦੇ ਨੇ।
ਜੀ।
ਪੱਲੂ ਸਾਈਡ।
ਪੱਲੂ, ਨੂਰ, ਰਾਵਤਸਰ, ਜਿਹੜੀ ਆ ਪਰਲੀ ਬੈਲਟ ਹੈ ਸਾਰੀ।
ਉਹ ਬਾਈ ਜੀ ਤੋਂ ਪੁੱਛ ਲੈਂਦੇ ਆਪਾਂ।
ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ श्री अकाल भाई।
आपका नाम क्या है?
राजीव।
राजीव जी। राजीव जी, आप कहाँ कहाँ सप्लाई कर रहे हो Accuvance का?
मैं यहाँ से सिरसा कुछ है मेरा एरिया, उसके बाद में आगे राजस्थान का है।
जी।
यहाँ से ऐलनाबाद से स्टार्ट हो जाता हूँ, रावतसर, पल्लू, हनुमानगढ़ साइड का एरिया हो गया।
ठीक है।
पीलीबंगा का हो गया, सूरतगढ़ का हो गया, बॉर्डर एरिया का।
जी।
उसके बाद में फिर बेल्ट चली जाती है मेरी अपनी बीकानेर साइड।
ठीक है।
बीकानेर में, नागौर में भी है कुछ, और कुछ जोधपुर में भी है।
ठीक है।
वहाँ से फिर रिटर्न वापस।
उस एरिया में किसी को सीमन चाहिए तो आप प्रोवाइड करवा सकते हो Accuvance वाला ना?
वहाँ अपने काउंटर है, उनसे करवा देते हैं।
ठीक है, ठीक है। काउंटर भी है उधर?
हाँ, काउंटर।
ठीक है, ठीक है, thank you जी। तो जिस किसी भाई को भी हरियाणा और राजस्थान में सीमन चाहिए तो ये दो भाई हमारे श्री वास्तु के नाम से काम कर रहे हैं जी, इनसे संपर्क कर सकते हैं जी आप। इनका नंबर स्क्रीन के ऊपर चल रहा है और Accuvance की वेबसाइट वगैरह हम नंबर वगैरह लगा देंगे इसमें, तो आप डिटेल जानकारी ले सकते हो। HF Jersey, मुर्रा और साहिवाल और इम्पोर्टेड ब्राज़ील वाला गिर है और CRI सारी है ना, CRI भी है आपके पास। हाँ, ठीक है भाई साहब, thank you जी, बहुत बहुत धन्यवाद टाइम निकालने के लिए। Thank you ji.